ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਪੂਰਾ ਸਤਿਗੁਰ ਜੇ ਮਿਲੈ ਪਾਈਐ ਸ਼ਬਦ ਨਿਧਾਨ। ਕਰ ਕਿਰਪਾ ਪ੍ਰਭ ਆਪਣੀ ਜਪੀਐ ਅੰਮ੍ਰਿਤ ਨਾਮ। ਜਨਮ ਮਰਨ ਦੁਖ ਕਾਟੀਐ ਲਾਗੈ ਸਹਿਜ ਧਿਆਨ। ਮੇਰੇ ਮਨ ਪ੍ਰਭ ਸਰਣਾਈ ਪਾਏ, ਹਰ ਬਿਨ ਦੂਜਾ ਕੋ ਨਹੀਂ ਏਕੋ ਨਾਮ ਧਿਆਏ। ਰਹਾਉ। ਕੀਮਤ ਕਹਿਣ ਨਾ ਜਾਈਐ ਸਾਗਰ ਗੁਣੀ ਅਥਾਹ। ਵਡਭਾਗੀ ਮਿਲ ਸੰਗਤੀ ਸੱਚਾ ਸ਼ਬਦ ਵਿਸਾਹ। ਕਰ ਸੇਵਾ ਸੁਖ ਸਾਗਰੈ ਸਿਰ ਸਾਹਾ ਪਾਤ ਸਾਹ।
ਪਿੱਛੇ ਸਾਹਾ ਆ ਗਿਆ ਸੀ ਬਿੰਦੀ ਨਾਲ, ਇੱਥੇ ਸਾਹਾ ਹੈ ਤਾਂ ਇੱਥੇ ਸਾਹਾ ਉਚਾਰਨ ਕਰਨਾ ਹੈ, ਸਿਰ ਸਾਹਾ ਬਾਤ ਸਾਹ।
ਚਰਨ ਕਮਲ ਕਾ ਆਸਰਾ ਦੂਜਾ ਨਾਹੀ ਠਾਉ।
ਇਹ ਥੋੜਾ ਜਿਹਾ ਨਾ ਜਿਹੜਾ ਠਹਿਰਾ ਹੈ, ਕਾਸਰਾ ਨਹੀਂ ਕਹਿਣਾ, ਚਰਨ ਕਮਲ ਕਾ ਆਸਰਾ।
ਚਰਨ ਕਮਲ ਕਾ ਆਸਰਾ ਦੂਜਾ ਨਾਹੀ ਠਾਉ। ਮੈਂ ਧਰ ਤੇਰੀ ਪਾਰ ਬ੍ਰਹਮ।
ਇਹ ਮੈਂ ਤੇ ਯਮਕ ਲਾ ਦੇਣੀ ਹੈ, ਮੈਂ ਧਾਰ ਤੇਰੀ ਪਾਰ ਬ੍ਰਹਮ।
ਤੇਰਾ ਤਾਣ ਰਹਾਉ। ਨਿਮਾਣਿਆ ਪ੍ਰਭ ਮਾਨ ਤੂੰ।
ਇਹ ਵੀ ਨਿਮਾਣਿਆ ਤੇ ਯਮਕ ਲਾ ਦੇਣੀ ਹੈ, ਨਿਮਾਣਿਆ ਪ੍ਰਭ ਮਾਨ ਤੂੰ।
ਤੇਰਾ ਸੰਗ ਸਮਾਉ। ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ। ਜੀ ਪ੍ਰਾਨ ਤਾਨ ਧਨ ਰਖੇ ਕਰ ਕਿਰਪਾ ਰਾਖੀ ਜਿੰਦ। ਨਾਨਕ ਸਗਲੇ ਦੋਖ ਉਤਾਰਿਆਨ ਪ੍ਰਭ ਪਾਰ ਬ੍ਰਹਮ ਬਖਸ਼ਿੰਦ।
ਹਾਂਜੀ, ਬਖਸ਼ਿੰਦ, ਇਹ ਖੱਖੇ ਦੇ ਨਾਲ ਹੀ ਬਖ ਕਹਿ ਕੇ ਫਿਰ ਸਿੰਧ ਆਵੇਗਾ। ਆਮ ਕਰਕੇ ਆਪਾਂ ਬਕਸਿੰਦ ਕਹਿ ਦਿੰਦੇ ਹਾਂ, ਕੱਕਾ ਸਾਡੀ ਜ਼ੁਬਾਨ ਦੇ ਉੱਤੇ ਪੱਕਿਆ ਹੋਇਆ, ਪਰ ਧਿਆਨ ਦੇ ਨਾਲ ਜਿਵੇਂ ਪਾਠ ਪੜ੍ਹਿਆ ਗੁਰਮੁਖਾਂ ਨੇ, ਉਵੇਂ ਹੀ ਬਖਸ਼ਿੰਦ ਇਹ ਪਾਠ ਆਪਾਂ ਕਰਨਾ ਹੈ ਜੀ।